ਹੈਲੋ ਹਾਂਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਂ ਕਾ ਪਿਆਰਾ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਵੀਡੀਓ ਮੇਰੀਆਂ ਭੈਣਾਂ ਦੀ ਖਾਸ ਡਿਮਾਂਡ ਤੇ ਮੈਂ ਬਣਾਉਣ ਜਾ ਰਹੀਆਂ ਕਿਉਂਕਿ ਅਕਸਰ ਆਪਾਂ ਨੂੰ ਜਦੋਂ ਆਪਾਂ ਸੌਣੇ ਆਪਾਂ ਨੂੰ ਸਾਰਿਆਂ ਨੂੰ ਸੁਪਨੇ ਆਉਂਦੀ ਆ ਸੁਪਨੇ ਦੇ ਵਿੱਚ ਆਪਾਂ ਨੂੰ ਕਦੇ ਕੁਝ ਦਿਖਾਈ ਦਿੰਦਾ ਕਦੇ ਆਪਾਂ ਰਾਜੇ ਬਣੇ ਹੁੰਨੇ ਆ ਕਦੇ ਆਪਾਂ ਭਿਖਾਰੀ ਬਣੇ ਹੁੰਨੇ ਆ ਕਦੇ ਆਪਣਾ ਐਕਸੀਡੈਂਟ ਹੋਇਆ ਹੁੰਦਾ ਕਦੇ ਆਪਾਂ ਨੂੰ ਸੱਪ ਦਿਖਦੇ ਆ ਕਦੇ ਆਪਾਂ ਨੂੰ ਆਪਣੇ ਹੈ ਨਾ ਬਜ਼ੁਰਗ ਜਾਂ ਆਪਣੇ ਪਿਆਰੇ ਕੋਈ ਵੀ ਆਪਣੇ ਤੋਂ ਵਿਛੜੇ ਹੋਈਆਂ ਰੂਹਾਂ ਨੇ ਹੈ ਨਾ ਚਾਹੇ ਆਪਣੇ ਹੁਣ ਚਾਹੇ ਪਿਗਾਨੇ ਆਪਣੇ ਰਿਸ਼ਤੇਦਾਰ ਹੋਣ ਹਨਾ ਚਾਹੇ ਕੁਝ ਵੀ ਆਪਾਂ ਨੂੰ ਕਦੇ ਵੀ ਹੈ ਨਾ ਕੋਈ ਦਿਖਾਈ ਦਿੰਦਾ ਤਾਂ ਅਚਾਨਕ ਆਪਣੇ ਘਰੇ ਹੈ ਨਾ ਕੋਈ ਅਜੀਹੀ ਗੱਲ ਹੋ ਜਾਂਦੀ ਹੈ ਤੇ ਆਪਾਂ ਨੂੰ ਫਿਰ ਇਹ ਹੁੰਦਾ ਵੀ ਮੈਨੂੰ ਉਹ ਰਾਤ ਸੁਪਨੇ 'ਚ ਦਿਖਾਈ ਦਿੱਤਾ ਕਿ ਤਾਂ ਮੇਰੇ ਘਰ ਮਲਕੀ ਇਹ ਗੱਲ ਹੋਈ ਹੈ ਕਈ ਕਾਰਨ ਹੋ ਸਕਦੇ ਨੇ ਦੇਖੋ ਕਈ ਕਹਿਣਗੇ ਵੀ ਨਹੀਂ ਭੂਤ ਪ੍ਰੇਤ ਜਾਂ ਸੁਪਨੇ ਉਹੀ ਹੁੰਦੇ ਨੇ ਇਹ ਜੂਨਾ ਨਹੀਂ ਹੁੰਦੀਆਂ ਦੇਖੋ ਸੁਪਨਾ ਤਾਂ ਹੁੰਦਾ ਵੀ ਹੈ ਨਾ ਕਈ ਵਾਰੀ ਆਪਾਂ ਨੂੰ ਕੋਈ ਗੱਲ ਆਪਣੇ ਨਾਲ ਦਿਨੇ ਬੀਤੀ ਹੁੰਦੀ ਹੈ ਉਹੀ ਆਪਾਂ ਨੂੰ ਰਾਤ ਨੂੰ ਸੁਪਨਾ ਬਣ ਜਾਂਦੀ ਹੈ ਨਾ ਪਰ ਕਈ ਜਿਵੇਂ ਕਿ ਆਪਣੇ ਗੁਰਬਾਣੀ ਦੇ ਮੁਤਾਬਿਕ ਆਪਾਂ ਜੇ ਆਪਾਂ ਦੇਖੀਏ ਇਹ ਸਾਰੀਆਂ ਜੂਨਾ ਹੈਗੀਆਂ ਨੇ ਭੂਤ ਪ੍ਰੇਤਨ ਦੇਖੋ ਕਈ ਜੂਨ ਹਨਾ ਸੂਕਰ ਮਿਰਗਾਚ ਭੂਤ ਪ੍ਰੇਤ ਦੇਖੋ ਇਹ ਸਾਰਾ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ ਤੇ ਕਈ ਜੂ ਅਹੇ ਜਿਹੀ ਹੁੰਦੇ ਨੇ ਇਨਸਾਨ ਜਿਹੜੇ ਕਿ ਸਾਰੀ ਉਮਰ ਹਨਾ ਬਚਾਰੇ ਕਮਾਈਆਂ ਕਰਦੇ ਮਰ ਜਾਂਦੇ ਨੇ ਕਈ ਬੇਲੇ ਬਹਿ ਕੇ ਖਾ ਕੇ ਤੁਰ ਜਾਂਦੇ ਨੇ ਹਨਾ ਇਹ ਸਾਰੀ ਚੀਜ਼ ਗੁਰਬਾਣੀ ਦੇ ਵਿੱਚ ਲਿਖੀ ਹੈ ਮੈਂ ਗੁਰਬਾਣੀ ਤੋਂ ਬਾਹਰ ਤੁਹਾਡੇ ਨਾਲ ਕੋਈ ਗੱਲ ਨਹੀਂ ਕਰੂੰਗੀ ਕਈਆਂ ਭੈਣ ਭਰਾਵਾਂ ਨੂੰ ਸੁਪਨੇ ਦੇ ਵਿੱਚ ਹਨਾ ਸੱਪ ਬਹੁਤ ਦਿਖਦੇ ਹੈਗੇ ਜਿੱਦਾਂ ਕਿ ਜਿੰਨ ਦੇਖਣਾ ਸੱਪ ਦੇਖਣਾ ਹਨਾ ਫਿਰ ਉਹ ਇਸ ਚੀਜ਼ ਤੋਂ ਡਰ ਜਾਂਦੇ ਵੀ ਇਹੇ ਚੀਜ਼ ਮੇਰੇ ਨਾਲ ਕਿਉਂ ਹੋ ਰਹੀ ਹੈ ਸਾਡੇ ਘਰ ਅੱਜ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੋਵੇਗਾ ਹਨਾ ਅਕਸਰ ਮੈਂ ਜਿਹੜੀ ਗੱਲ ਸੁਣੀ ਹੈਗੀ ਹੈ ਨਾ ਬਾਬਾ ਵੱਡੇ ਬਜ਼ੁਰਗਾਂ ਤੋਂ ਬਾਬਾ ਜੀਆਂ ਤੋਂ ਮੈਂ ਤੁਹਾਡੇ ਨਾਲ ਉਹੀ ਸਾਂਝੀ ਕਰ ਰਹੀ ਹਾਂ ਸਭ ਤੋਂ ਪਹਿਲਾਂ ਤਾਂ ਕਹਿੰਦੇ ਕਈ ਵਾਰੀ ਜਿਵੇਂ ਇਹ ਨਖੇਦ ਜੂਨਾਂ ਨੇ ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਦੋ ਵਾਰ ਸਾਂਝੀ ਕੀਤੀ ਨੇ ਜਿਹੜਾ ਕਿ ਇੱਕ ਤਾਂ ਆਤਮ ਹੱਤਿਆ ਕਰਦਾ ਪਾਣੀ ਦੇ ਵਿੱਚ ਮਰਦਾ ਜਾਂ ਅੱਗ ਲਾ ਕੇ ਮੱਚਦਾ ਇਹ ਇਨਸਾਨਾਂ ਦੀ ਨਾ ਜਿਹੜੀ ਹੈ ਗਤੀ ਹੈ ਉਹ ਬਹੁਤ ਘੱਟ ਹੁੰਦੀ ਹੈ ਐਕਸੀਡੈਂਟ ਹੋ ਕੇ ਕਹਿੰਦੇ ਜਿਹੜੇ ਮਰ ਜਾਂਦੇ ਹੈਗੇ ਕਿਉਂਕਿ ਜਿਹੜੀ ਆਪਣੀ ਮੌਤ ਹੈਗੀ ਜਦੋਂ ਆਪਾਂ ਹੁਣ ਜਵਾਨ ਆ ਗਏ ਆਪਾਂ ਹਨ ਆਪਣੇ ਕਿੰਨੇ ਸੁਪਨੇ ਨੇ ਜਿਵੇਂ ਮੈਂ ਕਹਿੰਨੀ ਆ ਵੀ ਮੈਂ ਇੱਕ ਬਹੁਤ ਵੱਡੀ ਯੂਟਿਊਬਰ ਬਣਾ ਜਾਂ ਕੋਈ ਬੱਚਾ ਕਹਿੰਦਾ ਮੈਂ ਡਾਕਟਰ ਬਣਾ ਤੇ ਆਪਣੇ ਪਰਿਵਾਰ ਦੇ ਵਿੱਚ ਕੋਈ ਕਹਿੰਦਾ ਮੈਂ ਇੰਜੀਨੀਅਰ ਬਣਾ ਜਾਂ ਕਹਿੰਦਾ ਮੈਂ ਵੱਡੀ ਗੱਡੀ ਲੈਣੀ ਹੈ ਜਾਂ ਮੈਂ ਇਹ ਚੀਜ਼ ਲੈਣੀ ਹੈ ਉਹ ਇੱਕ ਆਪਣਾ ਹਨਾ ਚੀਜ਼ ਰਹਿ ਜਾਂਦੀ ਹੈ ਜਾਂ ਜਿਵੇਂ ਮੈਂ ਕਹਾ ਵੀ ਮੈਂ ਕਿਤੇ ਜਾ ਕੇ ਆਉਣਾ ਇੱਕ ਦੋ ਪੈਣਾ ਨੇ ਮੈਨੂੰ ਮੈਸੇਜ ਕੀਤਾ ਫਿਰ ਮੈਂ ਉਹਨੂੰ ਕਿਹਾ ਸੀ ਮੰਮੀ ਮੈਂ ਤੈਨੂੰ ਪੂਰੇ ਤਰੀਕੇ ਨਾਲ ਸਮਝਾਉਂਗੀ ਕਿਉਂਕਿ ਇਸ ਤਰੀਕੇ ਨਾਲ ਮੈਂ ਤੁਹਾਨੂੰ ਦੱਸوں ਨਹੀਂ ਪਤਾ ਲੱਗਦਾ ਕਹਿੰਦੇ ਜਿਹੜਾ ਇਨਸਾਨ ਹਨ ਆਣਾ ਆਈ ਮੌਤ ਮਰ ਜਾਂਦਾ ਹੈ ਜਾਉਂਦੀਆ ਦਿਲ ਹੁੰਦਾ ਵੀ ਮੈਂ ਇਹ ਚੀਜ਼ ਕਰਾਂ ਪਰ ਉਹ ਨਹੀਂ ਕਰ ਪਾਉਂਦਾ ਫਿਰ ਉਹ ਕਿਸੇ ਦੇ ਥਰੂ ਕਹਿੰਦੇ ਕਰਵਾਉਣ ਦੀ ਕੋਸ਼ਿਸ਼ ਕਰਦਾ ਤੁਸੀਂ ਪੁਨਰਜਨਮ ਬਹੁਤ ਸਬਾਰੀ ਸੋਨੇ ਹੋਣਗੇ ਇਹ ਪੁਨਰਜਨਮ ਵੀ ਕਹਿੰਦੇ ਤਾਇਉ ਹੁੰਦਾ ਜੇ ਉਹਦੀ ਕੋਈ ਖੁਆਇਸ਼ ਪੂਰੀ ਰਹ ਜੇ ਮੈਂ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰੂੰਗੀ ਕਿ ਸੁਪਨੇ ਦੇ ਵਿੱਚ ਸੱਪ ਵਗੈਰਾ ਜੋ ਵੀ ਆਪਾਂ ਨੂੰ ਦਿਖਾਈ ਦਿੰਦੇ ਆ ਹਨ ਇਹ ਵੀ ਇੱਕ ਪ੍ਰੇਤ ਜੁਨੀ ਮੰਨੀ ਗਈ ਹੈ ਹਨਾ ਜਿਹੜੀ ਸੱਪ ਵਗੈਰਾ ਹੁੰਦੇ ਨੇਗੇ ਇਹਨੂੰ ਬਜ਼ੁਰਗ ਕਹਿੰਦੇ ਸੀ ਕਿ ਇਹ ਜਦੋਂ ਇਨਸਾਨ ਦੀ ਮੌਤ ਹੁੰਦੀ ਹੈ ਆਗਰ ਉਹਦੀ ਹਨਾ ਸੁਰਤ ਮਾਇਆ ਦੇ ਵਿੱਚ ਰਹਿੰਦਾ ਤਾਂ ਉਹਨੂੰ ਸੱਪ ਦੀ ਜੁਨੀ ਮਿਲਦੀ ਹੈ ਸੱਪ ਨੂੰ ਇੱਕ ਪ੍ਰੇਤ ਜੁਨੀ ਤਾਂ ਮੰਨਿਆ ਜਾਂਦਾ ਕਿਉਂਕਿ ਇਹ ਨਖੇਦ ਜੁਨੀ ਆ ਕਹਿੰਦੇ ਇਹਦੀ ਹਜ਼ਾਰਾਂ ਸਾਲ ਤੱਕ ਇਹਦੀ ਉਮਰ ਹੁੰਦੀ ਹੈ ਇਹ ਐਂ ਰੜਦਾ ਫਿਰ ਜਾਂਦਾ ਤੇ ਇਹਦੀ ਮੌਤ ਨਹੀਂ ਹੁੰਦੀ ਇਸ ਚੀਜ਼ ਦਾ ਹਨਾ ਆਪਾਂ ਜੇ ਕਹੀਏ ਗੁਰਬਾਣੀ ਦੇ ਨਾਲ ਕੋਈ ਇਦਾਂ ਦਾ ਨਹੀਂ ਹੈਗਾ ਵੀ ਹਾਂ ਜੇ ਆਪਾਂ ਨੂੰ ਸੱਪ ਦਿਖਾਇਆ ਤਾਂ ਆਪਣੇ ਘਰੇ ਨੁਕਸਾਨ ਹੋਊਗਾ ਇਹ ਇੱਕ ਹਨਾ ਆਪਾਂ ਕਹਿੰਦੇ ਆ ਵੀ ਬਸ ਮਿਲ ਜਾਂਦੀ ਆ ਉਹ ਚੀਜ਼ ਜਿਵੇਂ ਕਿ ਆਪਾਂ ਨੂੰ ਅੱਜ ਸੱਪ ਦਿਖਾਈ ਦਿੱਤਾ ਆਪਾਂ ਨੂੰ ਕੋਈ ਹਨਾ ਛਟੋਟਾ ਜਾਂ ਠੱਠਾ ਦਿਖਾਈ ਦਿੱਤਾ ਕੱਲ ਨੂੰ ਆਪਣੇ ਘਰੇ ਕੋਈ ਅਜਿਹੀ ਘਟਨਾ ਵਾਪਰ ਜੇ ਆਪਾਂ ਕਹਿ ਦਿੰਨੇ ਆ ਨਾ ਵੀ ਮਾਰੇ ਹੁੰਦੀ ਨੇ ਦਿਖਾਈ ਦਿੱਤੀ ਹੈ ਨਾ ਵੀ ਤਾਂ ਆਪਣੇ ਘਰੇ ਇਹ ਗੱਲ ਹੋ ਗਈ ਦੇਖੋ ਹੁੰਦਾ ਆਪਣੇ ਕਰਮਾਂ ਦੇ ਅਨੁਸਾਰ ਹੈ ਜੋ ਆਪਣੇ ਕਰਮ ਕੀਤੇ ਹੋਏ ਨੇ ਕਿਸੇ ਦੀ ਮੌਤ ਹੋਣੀ ਐਕਸੀਡੈਂਟ ਹੋਣਾ ਕੁਝ ਵੀ ਹੋਣਾ ਇਹ ਲਿਖਿਆ ਪਿਆ ਆਪਣੇ ਜੀਵਨ ਦੇ ਵਿੱਚ ਜਦੋਂ ਆਪਾਂ ਜਨਮ ਲੈਂਦੇ ਆ ਉਦੋਂ ਪਹਿਲਾਂ ਆਪਣੇ ਜੀਵਨ ਦੇ ਵਿੱਚ ਕੀ ਹੋਣਾ ਹੈ ਵਾਹੀ ਕਰੂ ਜੋ ਸਾਰਾ ਕੁਝ ਲਿਖ ਕੇ ਆਪਾਂ ਨੂੰ ਇਸ ਧਰਤੀ ਤੇ ਤੋੜ دیا۔ ਦੇਖੋ ਇਹ ਚੀਜ਼ ਨੂੰ ਆਪਾਂ ਛੁਟਲਾ ਨਹੀਂ ਸਕਦੇ ਹੁਣ ਸਾਇੰਸ ਕਹਿੰਦੀ ਹੈ ਵੀ ਇਹ ਸਿਰਫ ਇੱਕ ਮਤਲਬ ਕਿ ਆਪਣਾ ਸ੍ਰਿਸ਼ਟੀ ਹੈ ਵੀ ਹਾਂ ਇਦਾਂ ਹੀ ਚੱਲਿਆ ਨੇ ਵੀ ਸ੍ਰਿਸ਼ਟੀ ਵੀ ਤਾਂ ਕਿਤੋਂ ਬਣੀ ਹੋਈ ਆ ਅਪਾ ਇਨਸਾਨ ਬਣਾ ਸਕਦੇ ਜਿੱਦਾਂ ਕਿ ਕਹਿੰਦੇ ਨੇ ਵਿਚ ਇਨਾਨੇ ਹੈ ਨਾ ਬੱਚੇ ਬਣਾ ਲੇ ਪਰ ਜਿਹੜੇ ਸਵਾਸ ਨੇ ਅਪਾ ਉਹ ਤਾਂ ਉਹਦੇ ਵਿੱਚ ਨਹੀਂ ਪਾ ਸਕਦੇ ਕਿ ਰੋਬਟ ਬਣਾ ਲਾਂਗੇ ਕੋ ਮਸ਼ੀਨ ਹੈ ਉਹਦੇ ਵਿੱਚ ਜਿਹੜੇ ਆਪਣੇ ਹੈ ਨਾ ਇੱਕ ਦੂਜੇ ਪ੍ਰਤੀ ਭਾਵਨਾਵਾਂ ਹਨ ਇੱਕ ਦੂਜੇ ਪ੍ਰਤੀ ਪਿਆਰ ਹੈ ਇਮੋਸ਼ਨਲ ਨਹੀਂ ਹੈ ਹਨਾ ਅਪਾ ਇਮੋਸ਼ਨਲ ਹਨ ਇੱਕ ਦੂਜੇ ਪ੍ਰਤੀ ਪਿਆਰ ਦੇ ਨਾਲ ਹੀ ਅਪਾ ਇੱਕ ਦੂਜੇ ਦੇ ਨਾਲ ਰਿਸ਼ਤੇ ਨਿਭਾ ਰਹੇ ਹਾਂ ਹਨਾ ਵੀ ਇਹ ਆਪਾਂ ਚੀਜ਼ ਉਸ ਦੇ ਵਿੱਚ ਨਹੀਂ ਪਾ ਸਕਦੇ ਕੁਦਰਤ ਵੱਲੋਂ ਵਾਹਿਗੁਰੂ ਜੀ ਨੇ ਆਪਾਂ ਨੂੰ ਬਣਾ ਕੇ ਭੇਜਿਆ ਹੈਗਾ ਆਪਾਂ ਉਹਦੀ ਇੱਕ ਕਟਕ ਪਤਲੀਆਂ ਜਿਵੇਂ ਆਪਾਂ ਨੂੰ ਨਚਾਈ ਜਾਂਦਾ ਵਾਹਿਗੁਰੂ ਆਪਾਂ ਉਹ ਮੇਂ ਨੱਚੀ ਜਾਂਦੇ ਆ ਨਾ ਜਿਵੇਂ ਇੱਕ ਬੱਚਾ ਖੇਡ ਨਾਲ ਖੇਡਦਾ ਕੋਈ ਖੇਡ ਉਹਦੀ ਪਿਆਰੀ ਹੁੰਦੀ ਉਹਨੂੰ ਲੰਬੇ ਸਮੇਂ ਤੱਕ ਨਾਲ ਰੱਖਦਾ ਕੋਈ ਖੇਡ ਹੁੰਦੀ ਵੀ ਹਾਂ ਇਹਨੂੰ ਤੋੜ ਕੇ ਪੜਾ ਸਿੱਟੋ ਉਹੀ ਚੀਜ਼ ਹੈ ਨਾ ਸਮਝਣ ਵਾਲੇ ਸਮਝ ਜਾਂਦੇ ਨੇ ਜਿਨ੍ਹਾਂ ਨੇ ਕਿੰਤੂ ਪਰੰਤੂ ਕਰਨਾ ਹੈ ਬਸ ਉਹਨਾਂ ਨੇ ਕਿੰਤੂ ਪਰੰਤੂ ਹੀ ਕਰਨਾ ਹੁੰਦਾ ਹੈ ਸਭ ਤੋਂ ਮੇਨ ਗੱਲ ਹੈ ਜਿਹੜੇ ਕਿ ਬਜ਼ੁਰਗ ਆਪਣੇ ਜਾਂ ਆਪਣੇ ਪਿਆਰੇ ਆਪਣਾ ਹਨ ਕੋਈ ਵੀ ਕੋਈ ਭੈਣ ਭਰਾ ਪਤੀ ਹਨ ਕੋਈ ਵੀ ਵਿਛੜਿਆ ਹੁੰਦਾ ਹੈਗਾ ਉਹ ਆਪਾਂ ਨੂੰ ਸੁਪਨੇ ਦੇ ਵਿੱਚ ਆ ਕੇ ਕੋਈ ਚੀਜ਼ ਕਹਿੰਦਾ ਹੈਗਾ ਹਨਾ ਕਿ ਆਹ ਚੀਜ਼ ਮੈਂ ਕਰਨੀ ਹੈ ਕਈ ਵਾਰੀ ਆਪਣੇ ਮਨ ਦੇ ਵਿੱਚ ਸ਼ੰਕਿਆ ਆ ਜਾਂਦਾ ਜਿਵੇਂ ਕਿ ਮੇਰੇ ਉਸ ਭੈਣ ਦੇ ਮਨ ਦੇ ਵਿੱਚ ਵੀ ਸ਼ੰਕਿਆ ਆਇਆ ਉਹ ਕਹਿੰਦੀ ਵੀ ਮੇਰੀ ਸੱਸ ਮੈਨੂੰ ਇਹ ਚੀਜ਼ ਕਹਿੰਦੀ ਸੁਪਨੇ ਦੇ ਵਿੱਚ ਪਰ ਉਹਨੂੰ ਮਰੀ ਨੂੰ ਕਈ ਸਾਲ ਹੋ ਗਏ ਪਰ ਉਹ ਕਦੇ ਗੁਰੂ ਨੂੰ ਨਹੀਂ ਮੰਨਦੀ ਸੀ ਤੇ ਉਹ ਚੰਗਾ ਕੋਈ ਕੰਮ ਨਹੀਂ ਕਰਦੀ ਸੀ ਹਨਾ ਇਸ ਤਰੀਕੇ ਦੇ ਨਾਲ ਦੇਖੋ ਇਹ ਨਹੀਂ ਹੁੰਦਾ ਕਈ ਵਾਰੀ ਨਾ ਇਨਸਾਨ ਉਤੋਂ ਕੁਝ ਹੋਰ ਹੁੰਦਾ ਤੇ ਅੰਦਰੋਂ ਕੁਝ ਹੋਰ ਸੋਚਦਾ ਹੁੰਦਾ ਨਾ ਜਦੋਂ ਉਹ ਮੰਝੇ ਤੇ ਪੈ ਜਾਂਦਾ ਉਹਦਾ ਦਿਮਾਗ ਹੈਗਾ ਉਹ ਠਿਕਾਣੇ ਆ ਜਾਂਦਾ ਫਿਰ ਉਹਨੂੰ ਐ ਹੁੰਦਾ ਵੀ ਜੇ ਮੈਂ ਨਾਮ ਜਪਿਆ ਹੁੰਦਾ ਜੇ ਮੈਂ ਅਮਰ ਸ਼ਕਿਆ ਹੁੰਦਾ ਜੇ ਮੈਂ ਵਾਹਿਗੁਰੂ ਜੀ ਦੇ ਲੜ ਲੱਗਿਆ ਹੁੰਦਾ ਸ਼ਾਇਦ ਮੇਰਿਆ ਇਹ ਆਹ ਜਿਹੜੀ ਅੱਜ ਜੂਨ ਵਲਕੇ ਮੈਂ ਗੰਦਗੀ ਮੰਝੇ ਤੇ ਕਰ ਰਿਹਾ ਮੈਂ ਇਹ ਦੁੱਖ ਭੋਗ ਰਿਹਾ ਸ਼ਾਇਦ ਮੈਂ ਇਹ ਨਾ ਭੋਗਦਾ ਉਸ ਟਾਈਮ ਕਹਿੰਦੇ ਕੁਝ ਨਹੀਂ ਕਰ ਸਕਤਾ ਉਹ ਉਹਨਿਕਨ ਢਾਲ ਪਿਆ ਹਨਾ ਨਾ ਤਾਂ ਉਹ ਬੋਲ ਕੇ ਤੁਹਾਨੂੰ ਦੱਸ ਸਕਦਾ ਹੈ ਨਾ ਉਹ ਜਿਹੜਾ ਹੁਣ ਤੁਸੀਂ ਦੇਖੀ ਹੋਣੇ ਜਿਹੜੇ ਕੋਮਾ ਚ ਚਲੇ ਜਾਂਦੇ ਨੇ ਜਾਂ ਬਿਮਾਰ ਹੋ ਜਾਂਦੇ ਨੇ ਬੰਦੇ ਉਹ ਸਿਰਫ ਕੁਝ ਕਹਿਣਾ ਚਾਹੁੰਦੇ ਨੇ ਪਰ ਉਹ ਕਹਿ ਨਹੀਂ ਸਕਦੇ ਤੇ ਅਕਸਰ ਆਪਾਂ ਕਹਿੰਦੇ ਜੇ ਆਪਾਂ ਨੂੰ ਕੋਈ ਕਹੇ ਦੇ ਵੀ ਤੂੰ ਨਾਮ ਜਪ ਲੈ ਅਮਰ ਸ਼ਕ ਲੈ ਹਨਾ ਕੋ ਆਪਾਂ ਕਹਾਂਗੇ ਲਾਬ ਤੇਰੀ ਉਮਰ ਪਈ ਹੈ ਬੁੜੇ ਹੋ ਕੇ ਇਹੀ ਕੰਮ ਤੇ ਆ ਪਰ ਕੀ ਪਤਾ ਤੁਹਾਡੇ ਕੋਲੇ ਬੜੇਪਾ ਆਵੇ ਨਾ ਆਵੇ ਕੀ ਪਤਾ ਉਸ ਟਾਈਮ ਤੁਹਾਨੂੰ ਕਿੱਥੇ ਤੁਸੀਂ ਜਾਣਾ ਚਾਹੁੰਨੇ ਹੋ ਹਨਾ ਕੋਈ ਤੀਰਸ ਸਤਨ ਤੇ ਜਾਣਾ ਚਾਹੁੰਨੇ ਹੋ ਕਹਿੰਦੇ ਜੋ ਕਾਲ ਕਰੇ ਸੋ ਆਜ ਕਰ ਆਜ ਕਰੇ ਸੋ ਆਬ ਫਲਮੇ ਪਰਲੋ ਕੋਈਗੀ ਬਹੁਤ ਕਰੇਗਾ ਕੰਮ ਜਿਹੜਾ ਕੰਮ ਆਪਣੇ ਕਰਨੇ ਉਹਨੂੰ ਕਰ ਲਓ ਆਪਣੇ ਮਨ ਦੀ ਕੋਈ ਖੁਸ਼ੀ ਹੈ ਆਪਣੇ ਹੁੰਦੇ ਵੀਆ ਸੋਨੇ ਕਪੜੇ ਪਾਉਣਾ ਜਾਂ ਮੈਂ ਕਿਤੇ ਘੁੰਮਣ ਜਾਣਾ ਕੁਝ ਵੀ ਹੈ ਅਗਰ ਤੁਹਾਡੇ ਕੋਲੇ ਕੋਈ ਮਤਲਬ ਕਿ ਉਸ ਚੀਜ਼ ਨੂੰ ਕਰਨ ਵਾਸਤੇ ਪੈਸਾ ਹੈਗਾ ਕੋਈ ਚੀਜ਼ ਹੈਗਾ ਤਾਂ ਉਹਨੂੰ ਕਰ ਲਓ ਕਿਉਂਕਿ ਸੋਚਦੇ ਆਪਾਂ ਹਨਾ ਆਪ ਨੂੰ ਅਕਸਰ ਹੁੰਦਾ ਵੀ ਆਪਾਂ ਕੱਲ ਨੂੰ ਕਰਾਂਗੇ ਆਹ ਕੰਮ ਜਾਂ ਆਪਾਂ ਥੋੜੇ ਜਿਹੀ ਪੈਸੇ ਜੋੜ ਲਈ ਪਾ ਫਿਰ ਇਹ ਕੰਮ ਕਰਾਂਗੇ ਕੀ ਪਤਾ ਕੱਲ੍ਹ ਆਵੇ ਕਨਾ ਇਸੇ ਲਈ ਵਾਹਿਗੁਰੂ ਜੀ ਨੂੰ ਹਰ ਟਾਈਮ ਯਾਦ ਰੱਖੋ ਤੇ ਵਾਹਿਗੁਰੂ ਜੀ ਅੱਗੇ ਅਰਦਾਸਾਂ ਕਰੋ ਕਿ ਵਾਹਿਗੁਰੂ ਜੀ ਮੇਰੇ ਮਾੜੇ ਕਰਮਾਂ ਨੂੰ ਕੱਟ ਕੇ ਮੈਨੂੰ ਆਪਣੇ ਚਰਨਾਂ ਦੇ ਨਾਲ ਲਾੜ ਲਓ ਮੈਨੂੰ ਦੁੱਖਾਂ ਤੋਂ ਬਚਾ ਕੇ ਰੱਖਿਓ ਪਿਤਾ ਜੀ ਤੇ ਆਹ ਕੀ ਗੱਲ ਜਿਹੜੀ ਆਪਣੇ ਬਜ਼ੁਰਗ ਆਪਾਂ ਨੂੰ ਹਨਾ ਸੁਪਨੇ ਦੇ ਵਿੱਚ ਦਿਖਦੇ ਆ ਮੇਰੇ ਨਾਨਾ ਜੀ ਮੈਨੂੰ ਖੁਦ ਸੁਪਨੇ ਦੇ ਵਿੱਚ ਦਿਖਦੇ ਹੁੰਦੇ ਸੀਗੇ ਹਨਾ ਉਹਨਾਂ ਦੀ ਮੌਤ ਹੋ ਗਈ ਸੀ ਬਚਾਰਿਆ ਦਰੰਗ ਹੋ ਗਿਆ ਸੀ ਉਹਨਾਂ ਨੂੰ 12 ਸਾਲ ਉਹ ਮੰਜੇ ਤੇ ਪਏ ਰਹੇ ਤੇ ਉਹਨਾਂ ਦਾ ਨਾ ਮੇਰੀ ਮਾਸੀ ਜੀ ਦੇ ਬੇਟੇ ਨਾਲ ਬਹੁਤ ਪਿਆਰ ਸੀਗਾ ਜਦੋਂ ਉਹਨਾਂ ਨੇ ਫੁੱਲ ਪਾਉਣ ਗਏ ਨਾ ਉਹ ਉਹਨੂੰ ਨਾਲ ਨਹੀਂ ਲੈ ਕੇ ਗਏ ਹੈਗੇ ਮੇਰੇ ਨਾਨਾ ਜੀ ਮੈਨੂੰ ਇਦਾਂ ਹੀ ਸੁਪਨੇ 'ਚ ਦਿਖਦੇ ਤੇ ਐਂ ਕਹਿੰਦੇ ਵੀ ਮੇਰਾ ਨਾ ਕਾਲਾ ਮੇਰੇ ਭਰਾ ਨੂੰ ਕਹਿੰਦੇ ਹਾਂ ਤਾਂ ਹਰਪ੍ਰੀਤ ਉਹਦਾ ਨਾ ਵੀ ਮੇਰੇ ਨਾਲ ਫੁੱਲ ਪਾ ਕੇ ਆਵੇ ਇਦਾਂ ਹੀ ਸੁਪਨੇ ਦੇ ਵਿੱਚ ਨਾ ਮੈਨੂੰ ਬਹੁਤ ਵਾਰੀ ਦਿਖੇ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਕਰਦਿਆਂ ਨਾਲ ਤੇ ਫਿਰ ਅਸੀਂ ਮੇਰੇ ਭਰਾ ਨੂੰ ਹਨਾ ਉੱਥੇ ਕੀਰਤਪੁਰ ਸਾਹਿਬ ਲੈ ਕੇ ਗਏ ਤੇ ਉਸ ਤੋਂ ਬਾਅਦ ਮੈਨੂੰ ਕਦੇ ਵੀ ਉਹ ਸੁਪਨੇ ਵਿੱਚ ਦਿਖਾਈ ਨਹੀਂ ਦਿੱਤੀ ਅੱਜ 25 26 ਸਾਲ ਦੀ ਗੱਲ ਹੋ ਗਈ ਹੈਗੀ ਇਸ ਜਿਹੜੀ ਮੈਂ ਤੁਹਾਡੇ ਨਾਲ ਕਰੀ ਹੈਗੀ ਨਾ ਕਈ ਵਾਰੀ ਨਾ ਉਹਨਾਂ ਦੀ ਕੋਈ ਤਮੰਨਾ ਹੁੰਦੀ ਹੈ ਰਹਿ ਜਾਂਦੀ ਹੈ ਅਗਰ ਤੁਹਾਡਾ ਬਜ਼ੁਰਗ ਤੁਹਾਡੇ ਸੁਪਨੇ ਦੇ ਵਿੱਚ ਆ ਕੇ ਤੁਹਾਨੂੰ ਕਹਿੰਦਾ ਵੀ ਮੈਂ ਹਨਾ ਇੱਥੇ ਇਹ ਸੁੱਖ ਦੇ ਕੇ ਆਉਣੀ ਹੈ ਜਾਂ ਮੈਂ ਜੋਤ ਲਗਾਉਣੀ ਹੈ ਇਸ ਜਗ੍ਹਾ ਤੇ ਜਾ ਕੇ ਜਾਂ ਮੈਂ ਆਹ ਦਾਨ ਪੁੰਨ ਕਰਨਾ ਹੈ ਤਾਂ ਦੇਖੋ ਤੁਹਾਡੇ ਘਰ ਦਾ ਵੀ ਭਲਾ ਇਹਦੇ ਵਿੱਚ ਹਨਾ ਤੁਸੀਂ ਅਗਰ ਉਹ ਕਰ ਵੀ ਦੇਮੋਗੇ ਤਾਂ ਕੋਈ ਉਹ ਨਹੀਂ ਹੁੰਦਾ ਹਨਾ ਤੁਸੀਂ ਕਰ ਦੋਗੇ ਤਾਂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇਗੀ ਉਹਨਾਂ ਦੀ ਆਤਮਾ ਉਹਨਾਂ ਚਿਰ ਭੜਕਦੀ ਰਹਿੰਦੀ ਹੈ ਜਿੰਨਾ ਚਿਰ ਉਹਨਾਂ ਦੀ ਉਹ ਇੱਛਾ ਅਧੂਰੀ ਰਹਿ ਜਾਂਦੀ ਹੈ ਸਭ ਤੋਂ ਮੇਨ ਗੱਲ ਮੇਰਾ ਕਹਿਣ ਦਾ ਭਾਵੇਂ ਕਿ ਦੇਖੋ ਕਈ ਹੁੰਦਾ ਵੀ ਕੋਈ ਆਪਾਂ ਨੂੰ ਪੰਡਤ ਆ ਕੇ ਕਹਿੰਦੇ ਨੇ ਜਾਂ ਆਪਾਂ ਨੂੰ ਕੋਈ ਹੋਰ ਤੰਤਰਕ ਤੰਤ੍ਰਿਕ ਕਹਿ ਦਿੰਦਾ ਨਾ ਵੀ ਤੁਸੀਂ ਉਹਦੇ ਨਿਮਿਤ ਤੁਹਾਡਾ ਮਰਿਆ ਹੋਇਆ ਸੁਣ ਤੰਗ ਕਰਦਾ ਤੁਸੀਂ ਉਹਦੇ ਕੱਪੜੇ ਦਿਓ ਤੁਸੀਂ ਉਹਨੂੰ ਆਇਆ ਪੂਜੋ ਤੁਸੀਂ ਦੀ ਸਮਾਦ ਬਣਾਓ ਤੁਸੀਂ ਇਹ ਚੀਜ਼ਾਂ ਦੇ ਵਿੱਚ ਕਦੇ ਨਹੀਂ ਫਸਣਾ ਕਿਉਂਕਿ ਮੰਨਣਾ ਆਪਾਂ ਸਿਰਫ ਗੁਰੂ ਸਾਹਿਬ ਜੀ ਨੂੰ ਹੈ ਹੋਰ ਆਪਾਂ ਕਿਸੇ ਨੂੰ ਨਹੀਂ ਮੰਨਣਾ ਕਹਿਣ ਦਾ ਮੇਰਾ ਭਾਵ ਹੈ ਵੀ ਅਗਰ ਤੁਹਾਡਾ ਕੋਈ ਪਿਆਰਾ ਤੁਹਾਨੂੰ ਸੁਪਨੇ ਦੇ ਵਿੱਚ ਆ ਕੇ ਇਹ ਗੱਲ ਕਹਿੰਦਾ ਵੀ ਮੇਰਾ ਆਹ ਚੀਜ਼ ਮੈਂ ਕਰਨੀ ਚਾਹੁੰਦਾ ਵੀ ਅਗਰ ਹਨਾ ਤੂੰ ਕਰਕੇ ਆਵੇਂ ਉਹ ਵਾਹਿਗੁਰੂ ਜੀ ਹੀ ਕਹਾ ਰਹੇ ਹੁੰਦੇ ਨੇ ਤਾਂ ਤੁਸੀਂ ਉਸ ਚੀਜ਼ ਨੂੰ ਕਰ ਦੋਗੇ ਉਹਦੇ ਵਿੱਚ ਤੁਹਾਡੇ ਘਰ ਦਾ ਭਲਾ ਹੀ ਹੈ ਉਸ ਚੀਜ਼ ਦੇ ਵਿੱਚ ਤੁਹਾਡੇ ਘਰ ਦਾ ਨੁਕਸਾਨ ਨਹੀਂ ਹੈਗਾ ਉਹ ਚੀਜ਼ ਨੂੰ ਕਰ ਦੋ ਵਾਹਿਗੁਰੂ ਜੀ ਅਗੇ ਅਰਦਾਸ ਕਰੋ ਕਿ ਵਾਹਿਗੁਰੂ ਜੀ ਸਾਡੀ ਹੋਈ ਇਹ ਚੀਜ਼ ਹੈ ਜਿਹੜੀ ਬਿਛੜੀ ਹੋਈ ਆਤਮਾ ਹੈ ਇਹਦੇ ਆਪਣਾ ਮੇਰ ਪ੍ਰਿਆਤਰਾ ਕਿ ਨੂੰ ਆਪਣੇ ਚਰਨਾਂ ਵਿੱਚ ਵਿਰਾਜੋ ਇਹਦੇ ਮਾੜੇ ਕਰਮਾਂ ਨੂੰ ਕੱਟ ਦੇਊਗਾ ਵਾਹਿਗੁਰੂ ਜੀ ਦੇਖੋ ਪਿਛਲੇ ਸਮੇਂ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਪਾਗਲ ਨਹੀਂ ਹੁੰਦੇ ਸੀਗੇ ਉਹਨਾਂ ਦੀ ਇਹੋ ਚੀਜ਼ ਹੰਡਾਈ ਹੋਈ ਹੁੰਦੀ ਸੀ ਹੈਨਾ ਉਹ ਅਕਸਰ ਕਹਿੰਦੇ ਹੁੰਦੇ ਸੀ ਕਿ ਜਦੋਂ ਇੱਕ ਆਪਣੇ ਘਰ ਦੇ ਵਿੱਚੋਂ ਜੀ ਚਲਿਆ ਜਾਂਦਾ ਤਾਂ ਉਹਦੀ ਵਰਸੀ ਮਨਾਓ ਉਹ ਜਰੂਰ ਤੁਹਾਨੂੰ ਕਰਨੀ ਚਾਹੀਦੀ ਕਿਉਂਕਿ ਜਿੰਨਾ ਨਾਮ ਜਪੋਗੇ ਤੁਸੀਂ ਉਸ ਦੇ ਨਿਮਿਤ ਉਹਨਾਂ ਹੀ ਉਹਨੂੰ ਵੀ ਫਲ ਮਿਲੇਗਾ ਤੇ ਤੁਹਾਡੇ ਘਰ ਦਾ ਵੀ ਭਲਾ ਹੋਵੇਗਾ ਕਿਉਂਕਿ ਜਿਹੜੀ ਉਹਦੀ ਕਮਾਈ ਤੁਹਾਡੇ ਘਰ ਆ ਰਹੀ ਹੈਗੀ ਅਗਰ ਤੁਸੀਂ ਸਾਲ ਦੇ ਵਿੱਚ ਦਸਵੰਦ ਦੇ ਰੂਪ ਦੇ ਵਿੱਚ ਉਹਦੇ ਨਿਮਿਤ ਕੋਈ ਪਾਠ ਕਰਵਾ ਦੋਗੇ ਕਿਸੇ ਗਰੀਬ ਨੂੰ ਕੱਪੜੇ ਲੈ ਕੇ ਦੇ ਦੋਗੇ ਜਾਂ ਤੁਸੀਂ ਹਨਾ ਸਹਿਜ ਪਾਠ ਕਰਵਾ ਦੋਗੇ ਜਾਂ ਬੱਚਿਆਂ ਨੂੰ ਸਕੂਲ ਦੇ ਵਿੱਚ ਕੋਈ ਵਰਦੀ ਲੈ ਕੇ ਦੇ ਦੋਗੇ ਕਿਸੇ ਬੱਚੇ ਦੀ ਫੀਸ ਭਰ ਦੋਗੇ ਇਹਦੇ ਨਾਲ ਦੇਖੋ ਨਾਲੇ ਤਾਂ ਜਿਹੜੀ ਉਹਦੀ ਕਮਾਈ ਤੁਹਾਡੇ ਘਰ ਆ ਰਹੀ ਹੈ ਉਹ ਤੁਹਾਨੂੰ ਤੁਹੀ ਨਹੀਂ ਹੋਵਮਗੇ ਕਿਉਂਕਿ ਕਮਾਈ ਤਾਂ ਉਸ ਦੀ ਹੈ ਨਾ ਇਹ ਨਾਲੇ ਜਿਹੜੇ ਤੁਸੀਂ ਦਾਨਪੁਨ ਕਰੋਗੇ ਨਾਮ ਸਿਮਰਨ ਕਰੋਗੇ ਤੁਹਾਡੇ ਘਰ ਦਾ ਭਲਾ ਵੀ ਤੇ ਉਹਦੀ ਆਤਮਾ ਨੂੰ ਇਸ ਚੀਜ਼ ਦਾ ਬਹੁਤ ਫਾਇਦਾ ਮਿਲੂਗਾ ਅਕਸਰ ਕਈ ਇਦਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ ਜਿਹੜੀਆਂ ਕਿ ਆਪਾਂ ਨੂੰ ਕਈ ਵਾਰੀ بار بار ਸੁਪਨੇ ਦੇ ਵਿੱਚ ਕੋਈ ਹਨਾ ਮਰਿਆ ਹੋਇਆ ਦਿਖਾਈ ਦਿੰਦਾ ਤੇ ਆਪਣੇ ਘਰੇ ਨੁਕਸਾਨ ਹੁੰਦਾ ਤਾਂ ਉਸ ਟਾਈਮ ਤੁਸੀਂ ਕੀ ਕਰਨਾ ਉਸ ਟਾਈਮ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਬਰਤਾਈਓ ਤਾਂ ਹੀੋਂ ਮੈਂ ਤੁਹਾਨੂੰ ਕਹਿਣੀ ਹੁੰਦੀ ਨੇ ਵੀ ਸਿਮਰਨ ਕਰਿਆ ਕਰੋ ਜਪਜੀ ਸਾਹਿਬ ਜੀ ਦਾ ਪਾਠ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਤੁਸੀਂ ਜ਼ਰੂਰ ਕਰਿਆ ਕਰੋ ਸਵੇਰੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਸ਼ਾਮ ਨੂੰ ਰੱਖਿਆ ਦੇ ਸ਼ਬਦਾਂ ਦੇ ਪਾਠ ਤੇ ਰਹਿ ਰਾਸ ਜੀ ਦਾ ਪਾਠ ਜੋ ਤੁਸੀਂ ਕਰੋਗੇ ਤੁਹਾਡੇ ਘਰ ਵਿੱਚ ਕੋਈ ਵੀ ਨਿਖੇਧ ਜੂਨ ਕੋਈ ਵੀ ਹਨਾ ਇਦਾਂ ਦੀ ਮਾੜੀ ਸ਼ਕਤੀ 네ਗੇਟਿਵਿਟੀ ਨਹੀਂ ਆਵੇਗੀ ਤੇ ਮੇਰੇ ਸਾਰੇ ਭੈਣ ਭਰਾ ਆਪਣੇ ਹੱਥ ਬਨ ਕੇ ਬੇਨਤੀ ਹੈ ਕਿ ਤੁਸੀਂ ਨਾ ਤੰਤਰਾ ਮੰਤਰ ਜਾਦੂ ਟੁਨੇ ਤੋਂ ਬਚ ਕੇ ਵਾਈਗੁਰ ਜੀ ਦੇ ਲੜ ਲੱਗ ਜੋ ਅਗਰ ਤੁਹਾਡੇ ਹੈ ਨਾ ਜਿਹੜੀ ਮੈਂ ਇਹ ਵੀਡੀਓ ਤੁਹਾਨੂੰ ਦੱਸੀ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ ਉਦ ਤੱਕ ਲਈ ਸਤ ਸ੍ਰੀ ਅਕਾਲ